ਕਿੰਨੇ ਜੀ?
18 ਦੀ ਤੇ 18 ਦੀਆਂ 100 ਦੀ ਲਵਾਂਗੇ।
ਕਹਿੰਦਾ ਮਲੇਰਕੋਟਲੇ ਲੈ ਕੇ ਜਾਣੀ।
ਉਹਨੇ ਦੀ ਨਹੀਂ ਹਿਸਾਬ ਨਾਲ ਲੈ ਜਾ।
ਹੋਰ ਪਤਾ ਨਹੀਂ ਤੁਹਾਡੇ ਹਿਸਾਬ ਦਾ ਤਾਂ ਭੈਣ ਦਾ ਭੁੱਖੀ ਵਾਲ ਜਬਰਾ ਹੈ।
ਆਪਣੀ ਆਈ ਵੀ ਨਹੀਂ ਹੋਈ, ਅਗਲੀ ਗੱਲ ਅੱਗੇ ਆਈ ਵੀ ਨਹੀਂ ਹੋਈ। ਤੈਨੂੰ ਐਂ ਕਹਿੰਦੇ ਵੀ ਅਸੀਂ ਇਮਾਨਦਾਰੀ ਨਾਲ ਸੌਦਾ ਨਫੇ ਨੂੰ ਨਫਾ ਬੋਲ
ਉਹ ਤੂੰ ਬਸ ਯਾਰ ਦੇ ਰਹਿਣ ਦੇ ਯਾਰ।
ਦੇਖ।
ਨਹੀਂ
ਚੱਲ ਕੋਈ ਨਾ ਖਾਨ ਸਾਬ, ਐ ਨਾ ਕਰੋ
ਓਏ ਭਾਈ ਆਪਣਾ
ਉਹ ਨਹੀਂ ਭਾਈ, ਪਤਾ ਕੀ ਗੱਲ ਤੇਰੇ ਨਾਲ, ਉਹ ਨਹੀਂ ਗੱਲ, ਪਤਾ ਕੀ ਗੱਲ, ਇਮਾਨਦਾਰੀ ਤੇ ਕੋਈ ਖੜਦਾ ਨਹੀਂ।
ਭਾਈ ਆ ਨਾ।
ਚਾਚਾ ਸਹੀ ਹੈ ਨਾ? ਸਹੀ ਹੈ ਨਾ ਗੱਲ? ਇਮਾਨਦਾਰੀ ਤੇ 1000 ਵੀ ਦਿੰਦਾ ਨਹੀਂ ਕੋਈ।
ਖੜੂਗਾ ਠੀਕ ਹੈ।
ਲੈ ਦੇਖ ਲੈ, ਮੈਂ ਕਹਿ ਕੇ ਦੇਖ ਲੈ, ਤੁਸੀਂ ਭੱਜ ਜਾਓਗੇ।
ਯਾਰ ਹੁਣ ਕਿੰਨੇ ਦੀ ਪਾਉਣਾ ਤੂੰ?
32 ਦੀ
ਲਾ ਦੱਸ, ਹੁਣ ਤੂੰ ਸਹੀ ਦੱਸੀ ਜਾਂਦਾ ਲੱਗਦਾ ਯਾਰ।
ਤੇ ਯਾਰ ਇਮਾਨਦਾਰੀ ਦੀ ਕਹਿਣਾ ਦੇਖ, ਕਹਿ ਕੇ ਲਊ 2000 ਰੁਪਏ ਲਊ ਦੇਖ, ਮੈਂ 2000 ਕਹਿ ਕੇ ਲੈ ਦਿੱਤੀ ਯਾਰ ਉਹਨੂੰ।
ਮੇਰੀ ਗੱਲ ਸੁਣ ਲੈ ਯਾਰ, ਸਾਡਾ ਸੌਦਾ ਹੋਇਆ ਸੀ 900 ਰੁਪਏ, ਸਾਨੇ ਦਿੱਤਾ ਉਹਨੂੰ 2500 ਰੁਪਏ
ਅੱਛਾ ਅੱਛਾ
ਪਰਚੀ
ਠੀਕ ਹੈ, ਪਰਚੀ ਲੈਦਾ ਹੋਊਗੀ, ਠੀਕ ਹੈ ਨਾ?
ਅੱਛਾ
ਜਿਵੇਂ ਪਰਚੀ ਦਿੱਤੀ ਹੋਊਗਾ ਨਹੀਂ ਕਰਦੇ, ਪਰਚੀ ਉਵੇਂ ਕਰਾਵਾਂਗੇ ਜਿਵੇਂ ਜੇ ਤੁਹਾਨੂੰ ਪੁੱਗਦੀ ਆ ਤਾਂ
ਅੱਛਾ। ਕਿੰਨੇ ਦੀ? ਸਾਨੂੰ ਕੀ ਪਤਾ ਕੀ 2500 ਨਫਾ ਕਿੰਨੇ ਜੋ ਦਿੱਤਾ ਉਹਨੇ, ਉਹ ਤੋਂ ਉਹਨੇ 12 ਦੀ ਲਈ ਸੀ ਵੀ ਤੂੰ 2500 ਨਫਾ ਦਿੱਤਾ ਕਿ ਕਿੰਨੇ ਦੀ?
12 ਹੀ ਲੈਤੀ ਸੀਗੀ, 12.5 ਆਇਆ ਮੁਨਾਫਾ ਦੇਤਾ
ਐਂ ਦੱਸ ਮੈਨੂੰ ਤਾਂ।
ਲੈ ਬਸ।
ਸਹੀ ਗੱਲ।
ਹਾਂ,
ਉਹਨੇ ਲੈਤੀ ਸੀ 20,000 ਰੁਪਏ, ਸਾਨੇ ਉਹਨੂੰ 2500 ਰੁਪਏ ਦਾ ਸਾਡੇ ਬਾਈ 2500 ਹੀ
ਅੱਛਾ ਅੱਛਾ।
ਲਾਣਾ ਹੋਰ ਤਾਂ
ਲੈਣਾ, ਜੇ ਤੁਹਾਨੂੰ ਪੁੱਗਦੀ ਆ ਤਾਂ ਦੇ ਦਿਓ ਬਸ।
ਕਿੰਨੇ ਜੀ?
2500 ਹੀ
ਸਾਢੇ ਬਾਈ ਦੀ ਲਈ ਹੈ ਇਹਨਾਂ ਨੇ,
ਸਾਡੇ ਬਾਈ ਦੀ ਸਾਨੂੰ
ਹੋਰ ਤਾਂ ਜਾ ਕੇ
ਉੱਤੇ ਲਿਖਾਈ ਹੋ ਗਈ।
ਹੁਣ ਆਪਣੇ ਕਿੰਨੇ ਦੀ ਗੱਲ
25 ਦੀ ਬਣ
ਤੋਹਫਾ ਹੈ,
ਯਾਰ। ਮੇਰੀ ਗੱਲ ਸੁਣ ਲਾ, ਮੰਡੀ ਸਾਰੀ ਬਜਾਏ ਬਾਈ
ਵੀਰੇ ਇੱਕ ਗੱਲ ਦੱਸਾਂ, ਆਏ ਕਰ ਵੀਰੇ, ਆਹ ਦੇਖ, ਇੱਥੋਂ ਰੱਸੀ ਖੋਲ ਸੋਹਣਿਆ, ਇੱਥੋਂ ਰੱਸੀ ਖੋਲ, ਐਂ ਗੇੜਾ ਪੈ ਜਾ ਬਸ
ਨਾ, ਉਹ ਗੱਲ ਨਹੀਂ, ਆਪਾਂ ਕਿਹੜਾ ਕਹਿੰਦ ਪਾਉਣਾ
ਮੇਲਾ ਲੱਗ ਜੂ। ਨਹੀਂ ਨੋ, ਵੈਸੇ ਗੱਲ
ਬਸ।
ਇਹਦਾ।
ਹੈ।
ਹਾਂ, ਇਹਦਾ ਤਾਂ ਲੈ ਕੇ ਦਿੱਤੀਆਂ ਨੇ ਬਾਈ, ਉਹ ਵੀ ਇਹੀ ਮੇਲ ਆ, ਕੋਈ ਕਮੀ ਤਾਂ ਨਹੀਂ ਉਹਨਾਂ ਦੀ।
ਆਹੋ ਬਿਲਕੁਲ।
ਫੇਰ ਉਹ ਵੀ ਦੱਸ ਦੇ ਬਾਈ ਨੂੰ ਕਿੰਨੇ ਦੀਆਂ ਲਈਆਂ ਸਭ, ਜੇ ਯਕੀਨ ਕਰੂ।
ਇੱਕ ਦਿਨ ਹੋਰ ਦੱਸ ਦੇਣਾ, ਹੀਰੇ ਅਸੀਂ ਵੀ ਲੈਤੇ ਆ 26 ਦੇ,
ਦੋ ਨੇ।
ਠੀਕ ਹੈ ਜੀ, ਆਪਦੇ ਆਪਦੀ ਜਗ੍ਹਾ ਹੁੰਦੀ
ਹੀਰੀਆਂ ਐਡੀਆਂ ਹੀ ਹੋਰ,
ਹਾਂ,
ਐਡੀਆਂ ਹੀ ਹੋਰ।
ਠੀਕ ਆ, ਆਪਦੇ ਆਪਦੀ ਜਗ੍ਹਾ ਹੁੰਦੀ। ਆਪਾਂ ਦੇਖੋ ਗੱਲ ਖੋਲਤੀ ਤੁਹਾਨੂੰ, ਜੇ ਪੁੱਗਦੀ ਆ ਤਾਂ ਰੱਸੀ ਫੜ ਲਓ ਭਾਈ,
ਨਹੀਂ ਪੁੱਗਦੀ ਆਪਾਂ ਗੱਡੀ
ਨਹੀਂ ਤੇ ਨਹੀਂ, ਇੱਕ ਗੱਲ ਤਾਂ ਹੈਗੀ ਵੀ ਇਹ ਬੰਦੇ ਝੂਠ ਬੋਲਣ ਵਾਲੇ ਨਹੀਂ।
ਨਹੀਂ ਪੁੱਗਦੀ ਤਾਂ ਅੱਧ ਬਚਾਈ ਦੇਣੀ ਯਾਰ, 100 ਰੁਪਏ ਦਾ ਵੀ ਝੂਠ ਨਹੀਂ, ਠੀਕ ਨੀ?
ਹਾਂ,
ਤੈਨੂੰ ਕਹੀਏ ਅਸੀਂ
ਮੈਂ ਬੋਲਿਆ ਤਾਂ ਹੈਗਾ ਪਹਿਲਾਂ ਵੀ, ਮੈਂ ਤੈਨੂੰ ਲਾਲ ਕੋਲੇ ਮਿਲਿਆ
ਇਹ ਹੁਣ ਤੂੰ
ਨਹੀਂ ਵੀਰੇ, ਮੈਂ ਤੈਨੂੰ ਕਦੇ ਨਹੀਂ ਮਿਲਿਆ ਜਿਵੇਂ ਹੁਣ ਆਪਾਂ ਗੱਲ ਕਰਦੇ ਹਾਂ।
ਨਹੀਂ ਮਤ ਦੇਖਿਆ
ਇਹਨੂੰ
ਲਾਲ ਕੋਲੇ ਮੈਂ ਬਹਿਣਾ ਨਹੀਂ, ਲਾਲ ਕੋਲੇ
ਅੰਦਰ ਕੋਠੀ ਬੈਠੀ ਸੀ ਅੰਦਰ।
ਕਿਤੇ ਗਏ ਹੋਵੋਗੇ ਕੰਮ
ਯਾਰ ਤੈਨੂੰ ਭੁਲੇਖਾ ਪੈ ਗਿਆ ਬਾਈ,
ਨਹੀਂ, ਫਿਰ ਉੱਥੇ ਹੀ ਮਿਲੇ ਆ ਬੱਗੇ ਕੋਲੇ
ਉੱਪਰ
ਬੱਗੇ ਦੇ ਮਿਲ ਗਿਆ ਹੋਏਗਾ, ਲਾਲ ਦੇ ਨਹੀਂ ਮੈਂ ਗਿਆ ਕਦੇ।
ਉਹ ਉੱਪਰ ਹਦਰ ਸਿੰਘ ਦੇ ਅੰਦਰ ਆਏ, ਉੱਥੇ ਜਾਂਦੇ ਰਹਿਣਾ।
ਜਾਂ ਬੱਗੇ ਕੋਲੇ ਮਿਲੇ ਹੋਣਗੇ।
ਹਾਂ, ਉੱਥੇ ਬਾਬੇ ਦੇ ਅਸੀਂ ਜਾਂਦੇ ਆ, ਸਾਡਾ ਉੱਥੇ ਘਰ ਵਾਲਾ ਕੰਮ ਆ।
ਉਹੀ ਮਿਲਿਆ।
ਪਸੰਦ ਆ ਤਾਂ ਫੇਰ ਤਾਂ ਇਹ ਤੋਹਫੇ ਹੈ ਤਾਂ।
ਇਹਨਾਂ ਦਾ ਬੱਚਾ ਵੀ 10-10 ਹਜ਼ਾਰ ਦਾ ਵਿਕਣਾ ਬਾਈ।
ਇਹ ਤਾਂ ਜੰਮਦਾ ਬੱਚਾ 10,000 ਦਾ ਹੋਊਗਾ।
ਜੰਮਦਾ ਬੱਚਾ ਇਹਨਾਂ ਦਾ 10,000 ਦਾ
ਵੀਰੇ ਜਿਹੜੀਆਂ ਉਹ ਪੱਠਾਂ ਲੈਤੀਆਂ ਤੈਨੂੰ ਛੋਟੀਆਂ ਨਾ, ਅੜੀ ਕਰਨ ਦੀ ਲੋੜ ਨਹੀਂ, ਡੂਗੀ ਤੇ ਕਰ ਜੇ ਰੋਕ ਲੇਗਾ ਤਾਂ ਵਧੀਆ ਹੈ। ਅੱਜ ਵੀ ਗੱਭਣ ਕਰਾ ਤਾਂ ਵੀ ਚੱਲ ਜੂਗੀ ਇਹ,
ਨਾ ਵੀਰੇ।
ਨਾ ਨਾ, ਇਹ ਜੇ ਪੱਠਾਂ ਦਾ ਸੇਮ ਇਹਦੀ ਕਾਪੀ ਨੇ ਜਿਹੜੀਆਂ ਨੇ,
ਅੱਜ ਵੀ ਚੱਲ ਜੂ।
ਹਾਂ
ਉਹ ਛੋਟੀਆਂ ਨਹੀਂ ਹੈਗੀਆਂ।
ਮੈਂ ਮੰਨਦਾ ਵੀ ਕੱਟ ਪਤਾ ਕੀ ਵਜ਼ਨ ਬਹੁਤ, ਹਰ ਚੀਜ਼ ਦਾ ਫਰਕ ਹੈ
ਤੁਸੀਂ ਕਹਿੰਦੇ
ਨਹੀਂ, ਦੇਖੋ ਤੁਸੀਂ ਐਂ ਦੇਖੋ ਵੀ ਜੇ ਆਪਣੇ ਚੱਲਦੀਆਂ ਤਾਂ ਫਿਰ ਆਪਾਂ ਪੈਸੇ ਦਿਓ।
ਕਿੰਨਾ ਕਹਿੰਦਾ ਬਾਈ?
ਇਹ 25 ਦੀ ਹੋਊਗੀ ਜੀ,
ਯਾਰ। ਨਫੇ ਤੇ ਲੱਗੀ, ਨਫੇ ਤੇ ਮਕਾ ਦੀ, 100 ਦੀ ਇੱਕ ਮਕਾ ਦੀ।
90 ਤੇ ਨਿਬੜੂਗਾ ਕੰਮ।
ਦੇਖ ਜੀ, 1 ਰੁਪਏ ਦਾ ਝੂਠ ਹੋਇਆ ਸਾਰੇ ਨੂੰ ਫਰਕ ਲੈ ਜੀ, ਰੁਪਈਆ ਦੇ ਰੁਪਈਆ ਨਾਲ ਬਸ।
ਰੁਪਈਆ ਨਾ ਦੀ ਬਸ।
ਉਹ ਬੰਦੇ ਬੈਠੇ
ਅਗਲੇ ਨੇ 20 ਦੀ ਲੈਤੀ ਸੀ, ਇਹ 2500 ਰੁਪਇਆ ਨਫਾ ਭਰ ਕੇ ਲਿਖਾਈ ਲਖੂਈ ਕਰਕੇ
ਵੀਰੇ 2500 ਵੀ ਤੈਨੂੰ ਮੈਂ ਦੱਸਦਾ, ਤਿੰਨ ਵਪਾਰੀ ਆਉਂਦੇ ਤੇ ਇਹਨੂੰ ਲੈਣ, ਇੱਕ 1500 ਦਿੰਦਾ ਤੇ ਇੱਕ 2000 ਦਿੰਦਾ ਤੇ ਉਹਨਾਂ ਨੇ
ਇਹਨਾਂ ਨੇ 2500 ਦੇ ਕੇ ਲੈ ਲਈ, ਸਿੱਧੀ ਜੀ ਗੱਲ।
ਅਮਰੀਕ ਦਾ ਫੋਨ ਹੈਗਾ, ਅਮਰੀਕ ਨੂੰ ਫੋਨ ਲਾ। ਹਾਂ ਲੈ ਬਸ,
ਨਹੀਂ ਅਮਰੀਕ ਦਾ, ਹਾਂ ਅਮਰੀਕ ਦੇ ਮਤਲਬ ਹੀ ਹੈ।
ਆਏ ਲੈਣ ਵਾਲੇ ਬਾਹਲੇ ਹੋ ਗਏ ਨੇ ਇਹਨੂੰ ਕਰ।
ਲੈ ਫੜੋ, ਦਿਓ ਪੈਸੇ, ਮਾੜੀ ਤੋੜ ਕੇ ਦੇਖ ਲਓ।
ਹੁਣ ਕਿੰਨਾ ਦੇ ਜੀ?
25 ਜੀ 25।
ਮਾੜੇ ਜਿਹੇ ਇੱਕ ਬੰਦੇ ਨੂੰ ਸੱਦ ਲਈ, ਫੋਟੋ ਭੇਜਦੀ ਰਹੀ।
ਜਿਵੇਂ ਮਰਜੀ ਵੀਰੇ ਪੈਸੇ ਲਾਉਣੇ ਨੇ ਯਾਰ, ਇਹ ਕੀ ਹੋ ਗਿਆ,
ਹਾਂ ਹਾਂ ਹਾਂ, ਜਿਵੇਂ ਮਰਜ਼ੀ। ਗੱਡੀ ਬੰਦ ਕਰ ਲੈ,
ਗੱਡੀ ਤਾਂ ਲੋਡ ਕਰਤੀ,
ਬੰਦ ਕਰ ਲੈ ਫਿਰ, ਕੋਈ ਜ਼ਰੂਰੀ ਹੈ।
ਉਹ ਤਾਂ ਉਹ ਬੰਨੇ ਨੇ ਯਾਰ, ਖਰਾਬ ਕਰ ਰਹੇ ਸਾਰੇ ਕਰਤੇ ਨੇ।
ਆ ਦੇਖੀ ਨਾ ਵੀਰੇ। ਹਾਂ
ਇਹ ਤਾਂ ਗੱਲ ਨਹੀਂ, ਅੱਠ ਅੱਠ ਦੀਆਂ ਤਾਂ ਏਡੀ ਏਡੀਆਂ ਆਈ ਜਾਂ ਹੋਰ 100 200 ਲੈ ਲੈ। ਕਿੰਨੇ ਦੀ ਆ ਫਿਰ? ਹਾਂ ਜਾਇਜ਼ ਮਕਾ ਦੇ,
ਬਸ ਤੈਨੂੰ ਦੱਸਤੀ ਜੈ ਤੂੰ ਲਾ ਦੇਗਾ ਜੈ ਮੈਂ ਕਹਿ ਦੂੰਗਾ
5.5 ਦੀ ਫੜਾ ਯਾਰ ਫਿਰ ਠੀਕ ਹੈ, ਮੰਨ ਗੱਲ ਨੂੰ।
ਚੱਲ ਦੇ ਲੈਣ ਕਰਾਂ।
ਕਿੰਨੇ ਦੀ ਪਾਉਣਾ ਫਿਰ? ਹਾਂ
7,500।
ਜਾਂ 6000 ਦੀ ਫੜਾ। ਪਰਚੀ ਆਪੋ ਆਪਣੀ ਆ, 100 ਮੈਂ ਲੈਣਾ ਹੈ। ਬੋਲ 6 ਦੀ। ਉਹ ਠੀਕ ਹੈ, ਮੰਨ ਗੱਲ ਨੂੰ। ਚੱਲ ਪਰਚੀ ਅਸੀਂ ਕਰਾ ਦਿਆਂਗੇ, ਮੈਨੂੰ 100 ਦੇ ਦੀ, ਛੱਡ ਦੇ, ਪਰਚੀ ਕਰਾ ਦਿਆਂਗੇ।
ਚੱਲ ਠੀਕ ਆ, ਲੈਣਦਾਰਾ ਪਹਿਲਾਂ ਲਈ ਆ, ਐ ਨਾ ਕਰ ਤੂੰ ਦੇਣ ਵਾਲੀ ਗੱਲ ਕਰ ਯਾਰ।
ਬਸ ਠੀਕ ਹੈ। ਲੱਸੀ ਆ, ਆ ਦੇਖ, ਉਹ ਜਿੰਦ ਜਾਨ ਹੈ ਨਹੀਂ ਵਿੱਚ, ਲੱਸੀ ਤਾਂ ਦੇਖ ਲੈ।
6000 ਰੁਪਏ ਤੋਂ ਵੱਧ ਨਹੀਂ ਖਾਨ ਸਾਹਿਬ ਲਓ ਫਿਰ।
ਲਾ ਦੱਸ ਜੇ ਤੇ 35,000 ਮੰਗਦਾ,
ਚੱਲ ਤੇਰੀ ਮਰਜ਼ੀ।
ਕੀ ਕਰੇਗਾ ਇਹਨਾਂ ਲੋਕਾਂ ਦਾ? ਉਹ ਫੜਾ ਦੇ,
ਨਹੀਂ ਨਹੀਂ
ਕਿੰਨੇ ਦੀ ਪਾਏਗਾ?
ਤੇ ਕੋਈ ਕਹਿੰਦੇ ਲੈਣਾ ਤੂੰ ਦੇ ਦੇ।
ਉਹਦਾ ਫੜ ਯਾਰ, ਉਹਦੇ ਆ, ਉਹਦੇ
ਆ ਲਗਾ ਵੀ ਉਹੀ
ਆਹੋ ਆ ਲੈ ਫੜ, ਫੜੀ ਪੱਠ ਆ, ਦੇ ਪੈਸੇ ਯਾਰ।
ਖੜ ਜਾ, ਹਜੇ ਕਰ ਬੋਲੀ ਦਾ ਬਹੁਤ
6.5 ਦੀ। ਬੋਲੀ ਨਾ ਤਾਇਆ ਹੁਣ, ਬੋਲੀ ਨਾ, ਦੇ ਪੈਸੇ,
ਨਾ ਨਾ, ਆਪਾਂ ਲਈ ਆ ਲੈਣ ਪਹਿਲਾਂ। ਨਹੀਂ ਨਹੀਂ, ਇਹਦਾ ਕੰਨ ਵੀ ਉਹ ਕੀਤਾ ਪਿਆ, ਇਹਦਾ ਉਂਗਲੀ ਆਪਣੀ ਲੱਗਣੀ 6000 ਰੁਪਇਆ ਦੇਣਾ।
ਦਿਓ ਪੈਸੇ ਦਿਓ। ਨਹੀਂ ਜਵਾਨ ਹੋ
ਹਾਂ, ਨਾ ਨਾ, 6 ਦੇਣਾ। ਕੰਨ ਕੱਟਿਆ ਪਿਆ ਉਹਦਾ, ਆਪਾਂ ਕੰਨ ਵੀ ਦੇਖਿਆ ਨਹੀਂ ਉਹਦੇ ਕੰਨ।
ਕਿੱਥੇ ਆ? 6.5।
ਤੂੰ ਮੇਰੀ ਗੱਲ ਸਮਝ ਆਇਆ ਨਾ ਦਈਏ ਤੈਨੂੰ ਭਾਈ।
ਖੀਰੀ ਆ ਤਾਂ ਖੀਰੀ ਹੈ, ਖੀਰੀ ਹੈ, ਖੀਰੀ ਹੈ।
ਕੰਨ ਦੇਖੀ ਤਾਂ
ਦੇਖ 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 ਯਾਰ,
ਹਾਂ
ਖੀਰੀ ਹੈ ਤਾਂ ਆਉਂਦੀ ਹੈ ਤਾਂ ਲੈ ਲੈ।
ਕੰਨ
ਥਣ ਦੇਖ ਲੈ, ਆ ਦੇਖ,
ਲੈ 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 ਲੈ।
ਓਕੇ ਹੈ, ਦਿਓ ਪੈਸੇ। ਇਹ ਛੋਟੀਆਂ ਦੇ 4000। ਸਪਰਾਈਟ ਆ ਗਈ ਕਿ ਨਹੀਂ? ਤਾਂ 5, 6, 6.5, ਪਰਚੀ ਆਪੋ ਆਪਣੀ, ਮੈਨੂੰ 100 ਦੇ ਦੇ। ਆ ਬੋਤਲ ਲੈ ਚੱਲ, ਉੱਥੇ ਬਹਿ ਕੇ ਪੀ ਲਾਂਗੇ। ਆ ਗਈ ਬੋਤਲ।
ਆ ਲਿਆ ਵੀਰੇ।